Supreme Court ਦੇ ਵਿੱਚ ਇੱਕ ਪਟੀਸ਼ਨ ਪਹੁੰਚੀ ਆ, ਤੇ ਇਹਦੇ ਮੁਤਾਬਕ ਪਟੀਸ਼ਨ ਦੇ ਉੱਤੇ ਸੁਣਵਾਈ ਕਰਦਿਆਂ Supreme Court ਨੇ ਡੇਰਾ ਮੁਖੀ Ram Rahim ਤੇ ਹੋਰਨਾਂ ਤੋਂ ਜਵਾਬ ਮੰਗਿਆ ਹੈ, ਨੋਟਿਸ ਭੇਜਿਆ ਗਿਆ ਹੈ ਤੇ ਚਾਰ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਹੈ।
Supreme Court ਵਿੱਚ ਪਟੀਸ਼ਨ ਚਲੀ ਗਈ ਹੈ ਜੀ, ਤੇ ਇਹ ਸਾਬਤ ਕਰ ਦਿੰਦੇ ਆ ਕਿ ਡੇਰਾ ਮੁਖੀ ਹੀ ਕਾਤਲ ਸੀਗਾ, ਉਹਨੇ ਉਹਨੇ ਇੱਕ ਸੌ ਵੀਹ ਬੀ ਤਹਿਤ ਕਨਸਪੀਰੇਸੀ ਕਰਕੇ ਕਤਲ ਕਰਾਇਆ ਸੀ Ranjit ਸਿੰਘ ਦਾ, ਤਾਂ ਉਹਨੂੰ ਫੇਰ ਸਜ਼ਾ ਉਮਰ ਕੈਦ ਦੀ ਹੋ ਸਕਦੀ ਹੈ।
ਹੂੰ ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਡੇਰਾ ਮੁਖੀ Ram Rahim ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਡੇਰਾ ਪ੍ਰਬੰਧਕ Ranjit ਸਿੰਘ ਹੱਤਿਆ ਮਾਮਲੇ ਦੇ ਵਿੱਚ ਡੇਰਾ ਮੁਖੀ ਸਣੇ ਕਈਆਂ ਨੂੰ ਬਰੀ ਕਰ ਦਿੱਤਾ ਗਿਆ ਸੀਗਾ, ਹਾਲਾਂਕਿ ਸੀਬੀਆਈ ਨੇ ਉਹਨਾਂ ਨੂੰ ਉਮਰ ਕੈਦ ਸੁਣਾਈ ਸੀ। ਤਾਂ ਇਸ ਮਾਮਲੇ ਨੂੰ ਲੈ ਕੇ ਹੁਣ Supreme Court ਦੇ ਵਿੱਚ ਇੱਕ ਪਟੀਸ਼ਨ ਪਹੁੰਚੀ ਆ, ਤੇ ਇਹਦੇ ਮੁਤਾਬਕ ਪਟੀਸ਼ਨ ਦੇ ਉੱਤੇ ਸੁਣਵਾਈ ਕਰਦਿਆਂ Supreme Court ਨੇ ਡੇਰਾ ਮੁਖੀ Ram Rahim ਤੇ ਹੋਰਨਾਂ ਤੋਂ ਜਵਾਬ ਮੰਗਿਆ ਹੈ, ਨੋਟਿਸ ਭੇਜਿਆ ਗਿਆ ਹੈ ਤੇ ਚਾਰ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਹੈ। ਤੇ ਇਸ ਮਾਮਲੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਗੁਰਨਾਮ ਸਿੰਘ ਅਕੀਦਾ, ਤੇ ਅਕੀਦਾ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਅਕੀਦਾ ਸਾਹਿਬ, ਬਹੁਤ ਬਹੁਤ ਸਵਾਗਤ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ?
ਇਹ ਅਸਲ 'ਚ ਨਾ ਜਿਹੜਾ ਰਣਜੀਤ ਸਿੰਘ ਕਤਲਕਾਂਡ ਹੋਇਆ ਸੀ ਨਾ, ਰਣਜੀਤ ਸਿੰਘ ਡੇਰੇ ਦਾ ਮੈਨੇਜਰ ਨਹੀਂ ਸੀਗਾ ਜਿਹੜਾ ਮੀਡੀਆ ਦੇ ਵਿੱਚ ਹੁਣ ਤੱਕ ਆ ਰਿਹਾ, ਤੇ ਅੱਜ ਹੀ ਮੈਂ ਰਿਪੋਰਟ ਪੜ੍ਹ ਰਿਹਾ ਸੀਗਾ, ਉਹਨੇ ਲਿਖਿਆ ਹੈ ਕਿ ਡੇਰਾ ਡੇਰਾ ਮੈਨੇਜਰ ਸੀਗਾ।
ਹੂੰ
ਡੇਰੇ ਦਾ ਮੈਨੇਜਰ ਨਹੀਂ ਸੀਗਾ ਉਹ।
ਹੂੰ
ਉਹ ਅਸਲ 'ਚ ਡੇਰੇ ਵੱਲੋਂ ਬਣਾਈ ਜਾਂਦੀ ਸਟੇਟ ਪੱਧਰੀ ਕਮੇਟੀਆਂ ਦੇ ਵਿੱਚ ਹਰਿਆਣਾ ਕਮੇਟੀ ਦਾ ਇੱਕ ਮੈਂਬਰ ਸੀਗਾ, ਤੇ ਉਹ ਡੇਰੇ ਵਿੱਚ ਇੰਨਾ ਜ਼ਿਆਦਾ ਉਹਦਾ ਉਹਦਾ ਡੇਰੇ ਨਾਲ ਪ੍ਰਭਾਵ ਸੀਗਾ ਕਿ ਉਹਦਾ ਪਰਿਵਾਰ ਡੇਰੇ ਪ੍ਰਤੀ ਬੜਾ ਪ੍ਰਣਾਇਆ ਹੋਇਆ ਸੀਗਾ।
ਹੂੰ
ਉਹਦੇ ਘਰ ਵਿੱਚ ਡੇਰਾ ਮੁਖੀ ਆਉਂਦੇ ਸੀਗੇ।
ਹੂੰ
ਖਾਨਪੁਰ ਕੋਹਲੀਆਂ ਪਿੰਡ ਹੈ, ਪੀਪਲੀ ਤੋਂ ਜਦੋਂ ਆਪਾਂ ਆਉਂਦੇ ਹੈਗੇ ਆ ਸ਼ਾਹਬਾਦ ਨੂੰ, ਤੇ ਰਸਤੇ ਵਿੱਚ ਖਾਨਪੁਰ ਕੋਹਲੀਆਂ ਪਿੰਡ ਆਉਂਦਾ, ਉਹਦੇ ਰੋਡ ਦੇ ਉੱਪਰ ਉਹਦੀ ਕੋਠੀ ਆ, ਤੇ ਉਸ ਕੋਠੀ ਵਿੱਚ ਆਮ ਤੌਰ ਤੇ ਡੇਰਾ ਮੁਖੀ ਆਇਆ ਕਰਦੇ ਸੀਗੇ।
ਹੂੰ
ਕਈ ਵਾਰੀ ਆਉਂਦੇ ਸੀਗੇ, ਉੱਥੇ ਆ ਕੇ ਖਾਣਾ ਪਾਣੀ ਖਾਂਦੇ ਸੀ ਤੇ ਰਹਿ ਕੇ ਉੱਥੇ ਆਰਾਮ ਕਰਕੇ ਅੱਗੇ ਲੰਘ ਜਾਂਦੇ ਸੀਗੇ। ਹੋਇਆ ਕੀ ਕਿ ਕੁਝ ਕਾਰਨਾਂ ਕਰਕੇ ਇੱਕ ਚਿੱਠੀ ਪ੍ਰਕਾਸ਼ ਚ ਆਉਂਦੀ ਆ। ਚਿੱਠੀ ਦੇ ਵਿੱਚ ਚਿੱਠੀ ਕਿਸੇ ਸਾਧਵੀ ਵੱਲੋਂ ਪ੍ਰਧਾਨ ਮੰਤਰੀ ਸ੍ਰੀ ਅਟਲ ਬਿਹਾਰੀ ਵਾਜਪਾਈ ਨੂੰ ਪਾਈ ਗਈ ਸੀ ਉਹ ਚਿੱਠੀ। ਤੇ ਉਹ ਚਿੱਠੀ ਤੋਂ ਬਾਅਦ ਫਿਰ ਜਦੋਂ ਚਿੱਠੀ ਕੇ ਛਪਦੀ ਆ ਅਖਬਾਰ ਵਿੱਚ, ਤਾਂ ਅਖਬਾਰ ਦੀ ਉਹ ਪ੍ਰੇਮੀ ਪ੍ਰੈਸ ਭੰਨ ਦਿੰਦੇ ਆ, ਤੇ ਖਾਨਪੁਰ ਕੋਹਲੀਆਂ ਦੇ ਕੋਲੋਂ ਉਹ ਚਿੱਠੀ ਜ਼ਿਆਦਾ ਵੰਡੀ ਗਈ ਸੀਗੀ।
ਹੂੰ
ਉਹਦੇ ਵਿੱਚ ਇੱਕ ਤਰਕਸ਼ੀਲ ਸੀਗਾ ਬਲਵੰਤ ਸਿੰਘ, ਮਾਸਟਰ ਬਲਵੰਤ ਸਿੰਘ, ਉਹ ਉਹਨੇ ਵੀ ਚਿੱਠੀ ਵੰਡੀ ਕਾਫੀ ਉਹ, ਤਾਂ ਮਾਸਟਰ ਬਲਵੰਤ ਸਿੰਘ ਤੇ ਵੀ ਅਟੈਕ ਹੋਇਆ ਸੀਗਾ, ਪਰ ਉਹ ਬਚ ਗਿਆ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਇਹ ਨਹੀਂ ਗਿਆ ਉੱਥੇ ਰਣਜੀਤ ਸਿੰਘ, ਤੇ ਇਹਦੇ ਕੋਲੇ ਡੇਰੇ ਦੇ ਕੁਝ ਸਾਧੂ ਵੀ ਆਏ ਸੀਗੇ, ਉਹ ਕਹਿੰਦੇ ਜਾ ਕੇ ਤੂੰ ਡੇਰੇ ਤੋਂ ਮਾਫੀ ਮੰਗ ਲੈ।
ਹੂੰ।
ਉਹ ਕਹਿੰਦਾ ਮੈਂ ਡੇਰੇ ਤੋਂ ਮਾਫੀ ਨਹੀਂ ਮੰਗਾਂਗਾ। ਉਹਦੀ ਭੈਣ ਵੀ ਵਾਪਸ ਆ ਗਈ ਸੀਗੀ ਤੇ ਦੋਸ਼ ਇਹ ਲੱਗੇ ਸੀਗੇ ਕਿ ਉਹ ਚਿੱਠੀ ਉਹਦੀ ਭੈਣ ਵੱਲੋਂ ਲਿਖੀ ਗਈ ਆ। ਬਾਅਦ ਵਿੱਚ ਜਦੋਂ ਮਾਫੀ ਮੰਗਣ ਵਾਸਤੇ ਕਹਿੰਦੇ ਰਹੇ ਉਹਨੂੰ Ranjit Singh ਨੂੰ, ਪਰ ਉਹ ਮਾਫੀ ਨਹੀਂ ਮੰਗੀ ਉਹਨੇ। ਤੇ ਉਸ ਤੋਂ ਬਾਅਦ ਇੱਕ ਦਿਨ ਉਹਦਾ ਜਦੋਂ ਕਿ ਸਵੇਰੇ ਸਵੇਰੇ ਆਪਣੇ ਖੇਤਾਂ ਵਿੱਚ ਉਹ ਚਾਹ ਦੇਣ ਗਿਆ ਸੀਗਾ ਆਪਣੇ ਸੀਰੀਆਂ ਨੂੰ, ਉਦੋਂ ਰਸਤੇ ਵਿੱਚ ਆਉਂਦਿਆਂ ਕਾਰ ਆਈ ਸੀ, ਕਾਰ ਨੇ ਆ ਕੇ ਉਹਨੂੰ ਗੰਨੇ ਦੇ ਖੇਤ ਕੋਲੇ ਗੋਲੀਆਂ ਨਾਲ ਭੁੰਨ ਕੇ ਚਲੇ ਗਏ ਸੀਗੇ। ਕੌਣ ਲੋਕ ਸੀਗੇ, ਕੌਣ ਨਹੀਂ ਸੀ, ਕੋਈ ਪਤਾ ਨਹੀਂ ਲੱਗਿਆ ਕਿਸੇ ਨੂੰ। ਉਸ ਤੋਂ ਬਾਅਦ ਕੇਸ ਚੱਲਿਆ। ਕੇਸ ਚੱਲਣ ਤੋਂ ਬਾਅਦ ਸਾਰਾ ਕੁਝ ਉਹਦਾ ਜਿਹੜਾ ਬਾਪੂ ਸੀਗਾ Ranjit Singh, ਬੜੀ ਵੱਡੀ ਲੜਾਈ ਲੜੀ ਉਹਨੇ। ਲੜਾਈ ਲੜਨ ਤੋਂ ਬਾਅਦ ਹੋਇਆ ਕੀ ਕਿ ਕੁਝ ਗਵਾਹ ਵੀ ਸਾਹਮਣੇ ਆ ਗਏ। ਉਸ ਤੋਂ ਬਾਅਦ ਉਹਨੂੰ ਉਸ ਕੇਸ ਦੇ ਵਿੱਚ ਸਰਸੇ ਵਾਲੇ ਨੂੰ ਤੇ ਕੁਝ ਹੋਰ ਜਿਵੇਂ ਸ਼ਬਦਲ ਸੀਗਾ ਤੇ ਕੁਝ ਹੋਰ ਬੰਦੇ ਸੀਗੇ, ਉਹਨਾਂ ਨੂੰ ਸਜ਼ਾ ਹੋ ਗਈ ਉਮਰ ਕੈਦ। ਉਮਰ ਕੈਦ ਦੀ ਸਜ਼ਾ ਹੋਈ ਤੇ ਉਹ ਉਹਨਾਂ ਨੇ ਫਿਰ ਅੱਗੇ ਪਟੀਸ਼ਨ ਪਾ ਦਿੱਤੀ ਸਰਸੇ ਵਾਲਿਆਂ ਨੇ, ਉਹਦੀ ਸਜ਼ਾ ਦੇ ਉਲਟ ਪਾਤੀ ਤੇ ਉਹ ਸਜ਼ਾ ਫਿਰ ਉਹਨਾਂ ਦੀ ਮੁਅੱਤਲ ਹੋ ਗਈ ਸੀ। ਮੁਅੱਤਲ ਕਹਿ ਦੋ ਜਾਂ ਸਜ਼ਾ ਰੱਦ ਹੋ ਗਈ ਸੀ ਉਹ, ਤੇ ਉਹ ਸਜ਼ਾ ਰੱਦ ਹੋ ਗਈ ਸੀ। ਉਸ ਤੋਂ ਬਾਅਦ ਫਿਰ ਇਹ ਰੌਲਾ ਪਿਆ ਉਹਦੇ ਮਾਂ-ਬਾਪਾਂ ਵੱਲੋਂ, ਰਣਜੀਤ ਸਿੰਘ ਖਾਨਪੁਰ ਕੋਹਲੀਆਂ ਦੇ ਮਾਂ-ਬਾਪਾਂ ਵੱਲੋਂ, ਤੇ ਬੜਾ ਰੌਲਾ ਪਿਆ। ਤੇ ਰੌਲਾ ਪੈਣ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਜੀ ਗਲਤ ਕੀਤਾ ਬੀਜੇਪੀ ਨੇ ਕੀਤਾ। ਉਹ ਫਿਰ Supreme Court ਵਿੱਚ ਪਟੀਸ਼ਨ ਚਲੀ ਗਈ ਹੈ ਜੀ।
ਹੂੰ।
ਤੇ ਇਹ ਸਾਬਤ ਕਰ ਦਿੰਦੇ ਆ ਕਿ ਡੇਰਾ ਮੁਖੀ ਹੀ ਕਾਤਲ ਸੀਗਾ, ਉਹਨੇ ਉਹਨੇ ਇੱਕ ਸੌ ਵੀਹ ਬੀ ਤਹਿਤ ਕਨਸਪੀਰੇਸੀ ਕਰਕੇ ਕਤਲ ਕਰਾਇਆ ਸੀ ਰਣਜੀਤ ਸਿੰਘ ਦਾ, ਤਾਂ ਉਹਨੂੰ ਫੇਰ ਸਜ਼ਾ ਉਮਰ ਕੈਦ ਦੀ ਹੋ ਸਕਦੀ ਹੈ। ਇਸ ਕਰਕੇ ਡੇਰਾ ਮੁਖੀ ਦੀਆਂ ਮੁਸੀਬਤਾਂ ਵਿੱਚ ਵਾਧਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ ਜੀ।
ਬਿਲਕੁਲ ਜੀ, ਤੇ ਜਗਸੀਰ ਸਿੰਘ ਹੋਰੀ ਨੇ ਜਿਨ੍ਹਾਂ ਦੇ ਰਾਹੀਂ, ਵਕੀਲ ਦੇ ਰਾਹੀਂ ਇਹ ਪਟੀਸ਼ਨ ਪਾਈ ਗਈ ਹੈ ਤੇ ਇਹਦੇ ਵਿੱਚ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਜਵਾਬ ਮੰਗਿਆ ਗਿਆ ਹੈ। ਡੇਰਾ ਮੁਖੀ ਤੋਂ ਵੀ ਤੇ ਹੋਰਾਂ ਤੋਂ ਵੀ ਨੋਟਿਸ ਜਾਰੀ ਕਰਕੇ ਇਹ ਜਵਾਬ ਮੰਗ ਲਿਆ ਗਿਆ। ਹੁਣ ਦੇਖਣਾ ਹੋਵੇਗਾ ਇਹ ਮਾਮਲਾ ਕੀ ਮੋੜ ਲੈਂਦਾ। ਕਿੱਦਾਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਡੇਰਾ ਮੁਖੀ Ram Rahim ਦੀਆਂ ਮੁਸ਼ਕਲਾਂ ਵੱਧਦੀਆਂ ਨੇ ਜਾਂ ਕਿਸ ਤਰ੍ਹਾਂ ਹੁੰਦਾ ਹੈ ਤੇ ਕੀ ਜਿਹੜਾ ਨੋਟਿਸ ਦਾ ਜਵਾਬ ਦਿੱਤਾ ਜਾਂਦਾ ਹੈ, ਉਹਦੇ ਉੱਤੇ ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।